ਜਿਸ ਨੂੰ ਭੰਗ ਕਰ ਦਿੱਤਾ। ਤੁਹਾਡੇ ਵਿਚਕਾਰ ਤੁਹਾਡਾ ਤਜਰਬਾ, ਤੁਹਾਡੀ ਉਮਰ ਮੇਰੇ ਕੋਲੋਂ ਵੱਡੀ ਹੋ ਸਕਦੀ ਹੈ, ਬਰਾਬਰ ਹੋ ਸਕਦੀ ਹੈ, ਘੱਟ ਹੋ ਸਕਦੀ ਹੈ, ਲੇਕਿਨ ਮੈਨੂੰ ਮਹਿਸੂਸ ਹੋਇਆ ਹੈ ਕਿ ਅਸੀਂ ਬਹੁਤ
ਸ਼੍ਰੋਮਣੀ ਅਕਾਲੀ ਦਲ ਦਾ ਰੋਸ਼ਨ ਦਿਮਾਗ, ਸਾਬਕਾ ਕੈਬਨਿਟ ਮਿਨਿਸਟਰ, ਸਾਡੇ ਪਿਤਾ ਸਮਾਨ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਡਾਕਟਰ ਹਤੇਸ਼ਇੰਦਰ ਸਿੰਘ ਜੀ, ਨਾਲ ਸਰਦਾਰ ਰਣਜੀਤ ਸਿੰਘ ਜੀ ਜੋ ਪੀਏ ਨੇ ਪ੍ਰਿੰਸੀਪਲ ਸਾਹਿਬ, ਉਹ ਪਹੁੰਚੇ ਨੇ। ਮੈਂ ਸਮੁੱਚੀ ਸੰਗਤ ਵੱਲੋਂ ਮਹੱਲੇ ਤੋਂ, ਇਸ ਵਾਰਡ ਤੋਂ, ਇਸ ਸਰਕਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਜਿਹੜਾ ਉਹ ਅਸੀਂ ਕਾਮਯਾਬ ਕਰਾਂਗੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਬੇਨਤੀ ਕਰਾਂਗਾ, ਬਹੁਤ ਹੀ ਸਤਿਕਾਰਯੋਗ ਤੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਉਸ ਟਾਈਮ ਤੇ ਜਿਹੜੀ ਹੋਈ ਸੀ, ਮੈਂ ਤਾਂ ਇੱਕ ਗੱਲ ਹੀ ਸਿਰਫ ਗਰੇਵਾਲ ਸਾਹਿਬ ਤੁਹਾਡਾ ਇਸ ਗੱਲ ਤੋਂ ਧੰਨਵਾਦ ਕਰਾਂਗਾ ਕਿ ਬਣਾ ਕੇ ਦਿੱਤਾ ਸੀ। ਹੋਰ ਤਾਂ ਜਿੰਨੇ ਕੰਮ ਕੀਤੇ ਆ ਉਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਅੱਜ ਸੰਗਤਾਂ ਉੱਥੇ ਨਤਮਸਤਕ ਹੋ ਰਹੀਆਂ ਨੇ। ਬਾਬਾ ਬੁੱਢਾ ਸਾਹਿਬ ਜੀ ਦਾ ਮੇਰਾ ਖਿਆਲ ਗੁਰਦੁਆਰਾ ਲੁਧਿਆਣਾ।
ਸ਼੍ਰੋਮਣੀ ਅਕਾਲੀ ਦਲ ਦੇ ਲੁਧਿਆਣਾ ਪਾਰਲੀਮੈਂਟਰੀ ਸੀਟ ਤੋਂ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ, ਸਾਬਕਾ ਐਮ ਐਲ ਏ, ਮੇਰੀ ਇਸ ਇਲਾਕੇ ਦੀ ਟੀਮ, ਜਥੇਦਾਰ ਜੀ ਮਨਮੋਹਨ ਸਿੰਘ ਜੀ, ਕੁਲਵੰਤ ਸਿੰਘ ਜੀ, ਪ੍ਰਧਾਨ ਸਾਹਿਬ ਜੀ, ਸਾਰੇ, ਅੱਛਾ ਇਹ ਵੀ ਕੁਲਵੰਤ ਸਿੰਘ ਪ੍ਰਧਾਨ, ਸਾਰੀ ਟੀਮ ਬੈਠੀ ਹੈ, ਬਲਬੀਰ ਜੀ, ਤੇ ਸਾਹਮਣੇ ਇਲਾਕੇ ਦੀ ਸੰਗਤ ਤੇ ਸਾਡੀ ਛੋਟੀ ਭੈਣ ਪ੍ਰੇਮਾ ਜੀ, ਜਸਵਿੰਦਰ ਤੇ ਇਲਾਕਾ ਨਿਵਾਸੀਓ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਭਾਸ਼ਣ ਕਰਨ ਦੀ ਲੋੜ ਨਹੀਂ, ਜੋ ਹਾਲਾਤ ਵਿੱਚੋਂ ਆਪਾਂ ਲੰਘ ਰਹੇ ਹਾਂ, ਆਪਾਂ ਰੋਜ਼ ਦੇਖ ਰਹੇ ਹਾਂ। ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਪਰਸੋਂ ਕੇ ਚੌਥੇ ਦੀ ਗੱਲ ਹੈ, ਪਟਿਆਲੇ ਤਿੰਨ ਚਾਰ ਪੰਜ ਬੀਬੀਆਂ ਖੜੀਆਂ ਤੇ ਉਹਨਾਂ ਨੂੰ ਟੀਵੀ ਵਾਲਾ ਜਾ ਕੇ ਕਹਿਣ ਲੱਗਾ, ਭੈਣ ਹਾਲਾਤ ਕੀ ਨੇ? ਉਹ ਕਹਿੰਦੀ ਵੀਰ ਜੀ ਐਮ ਐਲ ਏ ਵੀ ਬਹਿ ਗਏ ਨੇ, ਵਜ਼ੀਰ ਵੀ ਹੈਗੇ ਆ, ਮੁੱਖ ਮੰਤਰੀ ਵੀ ਹੈਗਾ। ਉਹ ਕਹਿੰਦਾ ਫਿਰ ਹੈ ਕੀ ਨਹੀਂ? ਕਹਿੰਦੇ ਕਹਿੰਦੀ ਸਰਕਾਰ ਹੈ ਨਹੀਂ, ਪਰ ਇਹ ਤੁਰੇ ਫਿਰਦੇ ਨੇ, ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਦਿਨੇ ਵੱਢ ਟੁੱਕ ਹੋਈ ਜਾਂਦੀ ਹੈ, ਦੁਕਾਨਾਂ ਦੇ ਗੱਲਿਆਂ 'ਚੋਂ ਆ ਕੇ ਪਿਸਤੌਲ ਦਿਖਾ ਕੇ, ਚਾਕੂ ਦਿਖਾ ਕੇ ਪੈਸੇ ਕੱਢੀ ਜਾਂਦੇ ਨੇ। ਅੱਗੇ ਬੀਬੀਆਂ ਦੀਆਂ ਚੇਨਾਂ ਸੜਕਾਂ 'ਚ ਲਹਿੰਦੀਆਂ ਸੀ, ਹੁਣ ਘਰ 'ਚ ਵਿਹੜਿਆਂ ਬੈਠਿਆਂ ਦੀ ਲਾਹੀ ਜਾਂਦੇ ਨੇ। ਸੋ ਜਿਹੜੇ ਹਾਲਾਤ 'ਚੋਂ ਆਪਾਂ ਅੱਜ ਲੰਘ ਰਹੇ ਹਾਂ, ਉਹ ਹਾਲਾਤ ਵਿੱਚ ਸਭ ਤੋਂ ਵੱਡੀ ਜਿਹੜੀ ਖਤਰਨਾਕ ਗੱਲ ਹੈ, ਜਿਹੜੀਆਂ ਇਹ ਦਿੱਲੀ ਵਾਲੀਆਂ ਪਾਰਟੀਆਂ ਨੇ, ਇਹ ਧਰਮ ਦੇ ਨਾਂ ਤੇ ਲੀਕਾਂ ਖਿੱਚਣੀਆਂ ਚਾਹੁੰਦੀਆਂ ਨੇ। ਪੰਜਾਬ ਵਿੱਚ ਰਹਿਣ ਵਾਲਾ, ਗੁਰਦੁਆਰੇ ਜਾ ਕੇ ਮੱਥਾ ਟੇਕਣ ਵਾਲਾ, ਉਹ ਹਰ ਕੋਈ ਸਵੇਰੇ ਉੱਠ ਕੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਨਹੀਂ ਆਉਂਦਾ, ਹਿੰਦੂ ਨਹੀਂ ਆਉਂਦਾ, ਮੁਸਲਮਾਨ ਨਹੀਂ ਆਉਂਦਾ, ਕ੍ਰਿਸਚਨ ਨਹੀਂ ਆਉਂਦਾ, ਉਹਦੇ ਵਿੱਚ ਬੋਧੀ ਵੀ ਆਉਂਦਾ, ਉਹਦੇ ਵਿੱਚ ਜੈਨੀ ਵੀ ਆਉਂਦਾ, ਸਾਰੇ ਆਉਂਦੇ ਆ। ਸ਼੍ਰੋਮਣੀ ਅਕਾਲੀ ਦਲ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਇਹਨਾਂ ਚੋਂ ਕੋਈ ਕਿਸੇ ਦੀ ਇੱਕ ਦੀ ਗੱਲ ਕਰਦਾ, ਕਿਸੇ ਦੀ ਦੋ ਦੀ ਕਰਦਾ, ਕਿਸੇ ਦੀ ਤਿੰਨ ਦੀ ਕਰਦਾ। ਫੇਰ ਮੈਨੂੰ ਇਸ ਗੱਲ ਦੀ ਬੜੀ ਵੱਡੀ ਹੈਰਾਨੀ ਹੈ, ਆ ਭੈਣਾਂ ਵੀ ਬੈਠੀਆਂ, ਤੁਸੀਂ ਵੀ ਬੈਠੇ ਹੋ, ਆਪਾਂ ਕਿਰਤੀ ਆ ਸਾਰੇ। ਮਹਿੰਗਾਈ ਦੀ ਅੱਜ ਇੰਨੀ ਮਾਰ ਹੈ, ਜਿਹੜੀ ਜਦ ਹੱਥੋਂ ਸਮਾਂ ਨਿਕਲ ਜਾਂਦਾ ਫਿਰ ਪਛਤਾਇਆ ਕੱਖ ਨਹੀਂ ਲੱਭਦਾ। ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁੱਗੀ ਖੇਤ। ਆਪਾਂ ਬਾਨਵੇਂ ਜਿਤਾਤੇ ਨਾ ਇਹ, ਮੈਂ ਕਹਿੰਦਾ ਨਹੀਂ ਚੰਗਾ ਲੱਗਦਾ, ਸਿਆਣੇ ਕਹਿੰਦੇ ਹੁੰਦੇ ਬਾਂਦਰਾਂ ਦੇ ਹੱਥ ਬੰਦੂਕ ਫੜਾਤੀ ਮਾਰੀ ਜਾਂਦੇ ਆ, ਪਤਾ ਨਹੀਂ ਕਿਹਨੂੰ ਮਾਰੀ ਜਾਂਦੇ ਆ। ਇਹ ਆਮ ਆਦਮੀ ਪਾਰਟੀ ਨੂੰ ਤੇਰਾਂ ਕੈਂਡੀਡੇਟ ਨਹੀਂ ਲੱਭੇ ਪੰਜਾਬ 'ਚ, ਤੇਰਾਂ, ਜਿਨ੍ਹਾਂ ਦੀ ਦੋ ਸਾਲ ਦੀ ਸਰਕਾਰ ਸੀ। ਨੌ ਐਮ ਐਲ ਏ ਖੜੇ ਕੀਤੇ ਆ, ਚਾਰ ਐਮ ਐਲ ਏ, ਪੰਜ ਵਜ਼ੀਰ, ਨੌ ਖੜੇ ਕੀਤੇ ਆ। ਤੇ ਦੂਸਰੇ ਚਾਰ ਕੌਣ ਲਏ ਆ? ਇੱਕ ਸਾਡਾ ਪੱਟ ਲਿਆ, ਤਿੰਨ ਕਾਂਗਰਸ ਦੇ ਪੱਟ ਲਏ, ਇੱਕ ਖਰੀਦ ਲਿਆ। ਲਓ ਆਹ ਪਾਰਟੀ ਆ ਜਿਹਦੀ ਸਰਕਾਰ ਬਣੀ ਨੂੰ ਸਵਾ ਦੋ ਸਾਲ ਹੋ ਗਏ ਹੋਣ, ਉੱਥੇ ਲਾਈਨ ਲੱਗ ਜਾਂਦੀ ਕੈਂਡੀਡੇਟਾਂ ਦੀ, ਤੇ ਇਹਨਾਂ ਨੂੰ ਲੱਭਿਆ ਕੋਈ ਨਹੀਂ। ਸੋ ਇਲਾਕਾ ਨਿਵਾਸੀਓ, ਇਹ ਕੰਮ ਮੇਰਾ ਨਹੀਂ, ਇਹ ਕੰਮ ਰਣਜੀਤ ਸਿੰਘ ਉਹਨਾਂ ਦਾ ਨਹੀਂ, ਇਹ ਕੰਮ ਸਾਡਾ ਸਾਰਿਆਂ ਦਾ ਆਪਣਾ। ਜੇ ਅਸੀਂ ਪੰਜਾਬ 'ਚ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਪੰਜਾਬ 'ਚ ਚੁੱਲ੍ਹੇ ਤਪਦੇ ਚਾਹੁੰਦੇ ਹਾਂ, ਧੀਆਂ ਭੈਣਾਂ ਦੀ ਇੱਜ਼ਤ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਕੰਨ 'ਚ ਪਾਈਆਂ ਮੁੰਦਰਾਂ ਤੇ ਗਲ 'ਚ ਪਾਈਆਂ ਚੇਨਾਂ ਨੂੰ ਕੋਈ ਨਾ ਲਾਹੋ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਅੰਗਰੇਜ਼ ਨੇ ਕਹਾਣੀ ਲਿਖੀ ਹੈ ਕਿ ਰਾਜ ਉਹ ਸੀ, ਕਹਿੰਦੇ ਲਾਹੌਰ ਤੋਂ ਲੈ ਕੇ ਪਿਸ਼ੌਰ ਤੱਕ ਰਾਤ ਵਾਲੀ ਗੱਡੀ ਵਿੱਚ ਜੇ ਕੋਈ ਜਨਾਨੀ ਪੰਜ ਕਿਲੋ ਸੋਨਾ ਪਾ ਕੇ ਵੀ ਸਵਾਰ ਹੁੰਦੀ ਸੀ ਤੇ ਉਹਨੂੰ ਪਿਸ਼ੌਰ ਤੱਕ ਕੋਈ ਹੱਥ ਨਹੀਂ ਲਾ ਸਕਦਾ। ਇਹ ਰਾਜ ਹੁੰਦਾ ਹੈ। ਅੱਜ ਜੇ ਕੋਈ ਸਿੱਖਾਂ ਨੂੰ ਕਮਿਊਨਲ ਕਵੇ ਸੀ, ਪਰ ਉਹਦੇ ਰਾਜ ਵਿੱਚ ਦੋ ਹਿੰਦੂ ਵਜ਼ੀਰ ਸੀ, ਦੋ ਮੁਸਲਮਾਨ ਵਜ਼ੀਰ ਸੀ, ਸਿੱਖ ਦੋ ਜਰਨੈਲ ਸੀ। ਜੇ ਅਸੀਂ ਕਿਸੇ ਵੋਟ ਦੇ ਮੁਹਤਾਜ ਨਾ ਹੋਣ ਦੇ ਬਾਵਜੂਦ ਵੀ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਜਦ ਵੋਟ ਦਾ ਰਾਜ ਹੋ, ਅਸੀਂ ਕਿਉਂ ਨਹੀਂ ਲੈ ਕੇ ਚੱਲਾਂਗੇ? ਮੈਂ ਇਸ ਲਈ ਵੀ ਉਹ ਹਿੰਦੂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਕੋਈ ਕਿਸੇ ਬੀਜੇਪੀ ਦੀ ਭੜਕਾਹਟ ਚ ਆ ਕੇ ਵੋਟ ਅਕਾਲੀ ਦਲ ਦੇ ਵਿਰੋਧ ਚ ਪਾਏਗਾ, ਉਹ ਪੰਜਾਬ ਦਾ ਹਿੱਤੂ ਨਹੀਂ ਕਹਾਇਆ ਜਾ ਸਕਦਾ। ਪੰਜਾਬ ਦਾ ਹੇਤੂ ਪੰਜਾਬ ਨੂੰ ਬਚਾਉਣ ਵਾਲੀ ਪਾਰਟੀ, ਪੰਜਾਬ ਦੀ ਰੱਖਿਆ ਕਰਨ ਵਾਲੀ ਪਾਰਟੀ, ਪੰਜਾਬ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਹਿਲੀ ਜੂਨ ਨੂੰ ਗਰਮੀ ਹੋਣੀ ਹੈ, ਐ ਨਾ ਕਹਿਣਾ ਕਿ ਸੇਕ ਆਉਂਦਾ ਤੇ ਅਸੀਂ ਵੋਟ ਪਾਉਣ ਨਹੀਂ ਜਾਣਾ। ਇਹ ਸੇਕ ਨੂੰ ਠੰਡ 'ਚ ਬਚਾਉਣ ਲਈ ਤੱਕੜੀ ਵਾਲਾ ਬਟਨ ਦਬਾਉਣਾ ਪਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜੀ ਵੱਡੀ ਸੋ ਨਿਹਾਲ।
ਬੇਟਾ, ਜਿਹੜੇ ਤੁਸੀਂ ਖੜੇ ਹੋ ਨਾ, ਤੁਹਾਡੇ ਸਭ ਤੋਂ ਵੱਧ ਕੰਮ ਅਕਾਲੀ ਦਲ ਨੇ ਹੋਣਾ। ਇਹ ਪਤੰਦਰਾਂ ਨੇ ਕਿਸੇ ਨੇ ਨਹੀਂ ਪੁੱਛਣਾ। ਝਾੜੂ ਵਾਲੇ ਵੀ ਬੇਈਮਾਨ ਹੋ ਗਏ, ਜਿਹੜੇ ਕਹਿੰਦੇ ਸੀ ਸੱਠ ਲੱਖ ਨੌਜਵਾਨਾਂ ਨੂੰ ਨੌਕਰੀ ਦੇਵਾਂਗੇ।
ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੋਸ਼ਨ ਦਿਮਾਗ, ਕੋਰ ਕਮੇਟੀ ਦੇ ਮੈਂਬਰ, ਪੰਜਾਬ ਸਰਕਾਰ ਦੇ ਸਾਬਕਾ ਵਜ਼ੀਰ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ, ਇਸ ਸਰਕਲ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਜੀ ਸੰਧੂ, ਪ੍ਰਿੰਸੀਪਲ ਰਣਜੀਤ ਸਿੰਘ ਜੀ, ਹਤੇਸ਼ਿੰਦਰ ਸਿੰਘ ਜੀ ਗਰੇਵਾਲ, ਮਨਮੋਹਨ ਸਿੰਘ ਜੀ, ਅਜੇ ਸੁਰਿੰਦਰ, ਰਿੰਪੀ ਪ੍ਰਧਾਨ ਜੀ, ਸਾਰੇ ਹੀ ਹਾਜ਼ਰ, ਕੁਲਵੰਤ ਜੀ, ਕੁਲਵੰਤ ਦੂਜਾ ਵੀ ਪ੍ਰਧਾਨ ਵੀ ਬੈਠਾ, ਸਰੂਪ ਸਿੰਘ ਜੀ ਮਠਾਰੂ ਸਾਹਿਬ, ਸਾਰੇ ਹੀ ਹਾਜ਼ਰ।
ਬੀਬੀ ਬੈਠ ਜਾਓ ਬਸ ਦੋ ਮਿੰਟ।
ਵਾਈ ਬਲਾਕ ਦੇ ਇਲਾਕਾ ਨਿਵਾਸੀ ਵੀਰੋ, ਭੈਣੋ, ਮਾਤਾਵੋ, ਬਜ਼ੁਰਗੋ, ਬੱਚਿਓ, ਨੌਜਵਾਨੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਦੋ ਮਿੰਟ, ਦੋ ਮਿੰਟ ਫਤਿਹ।
ਗਰੇਵਾਲ ਸਾਹਿਬ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੋਏ ਹਰ ਮਰਹਲੇ ਨੂੰ ਉਹਨਾਂ ਨੇ ਛੂਹਿਆ। ਪੰਜਾਬ ਸਰਕਾਰ ਦੀ ਜੋ ਚੱਲ ਰਹੀ ਆ, ਇਹਨਾਂ ਦਾ ਕੀ ਕਾਰਜ ਕਾਰਜਕਾਰੀ ਆ ਤੇ ਜਿਹੜੇ ਪਿਛਲੇ ਸਮਿਆਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀ ਕੰਮ ਕੀਤਾ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਰੇ ਸਾਂਝੇ ਕੀਤੇ ਗਏ।
ਮੈਂ ਇਲੈਕਸ਼ਨ ਤੋਂ ਬਾਅਦ ਮੈਂ ਹੀ ਲਵਾ ਦੂੰ, ਇਲੈਕਸ਼ਨ ਤੋਂ ਬਾਅਦ
ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ ਕਿ ਇੱਕ ਤਰੀਕ ਨੂੰ ਵੋਟ ਪਾਉਣੀ ਹੈ, ਤੁਸੀਂ ਸਾਰਿਆਂ ਨੇ ਪਾਉਣ ਜਾਣਾ।
ਮੈਂ ਕਰਾ।
ਵੋਟ ਪਾਉਣੀ ਚਾਹੀਦੀ ਹੈ, ਵੋਟ ਬਹੁਤ ਕੀਮਤ ਰੱਖਦੀ ਹੈ। ਵੋਟ ਸਾਡਾ ਆਉਣ ਵਾਲਾ ਭਵਿੱਖ ਸਵਾਰ ਸਕਦੀ ਹੈ, ਬਹੁਤ ਉਜਲਾ ਕਰ ਸਕਦੀ ਹੈ। ਜਿਵੇਂ ਆਪਾਂ ਸਤਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਜੀ ਨੂੰ ਵੋਟ ਪਾਈ ਸੀ ਬਾਦਲ ਸਾਹਿਬ ਨੂੰ, ਤੇ ਸਾਡੇ ਲਈ ਕਿੰਨਾ ਕੁਝ ਲੈ ਕੇ ਆਏ ਸੀ। ਆ ਜਿਹੜੀ ਸ਼ਗਨ ਸਕੀਮ ਸੀ ਉਦੋਂ ਸ਼ੁਰੂ ਹੋਈ ਸੀ ਔਰ ਬਿਜਲੀ ਦੇ ਬਿੱਲ ਵੀ ਉਦੋਂ ਮਾਫ ਹੋਏ ਸੀ। ਪੰਜਾਬ ਵਿਕਾਸ ਦੀ ਰਾਹ ਤੇ ਤੁਰਿਆ ਸੀ, ਖੁਸ਼ਹਾਲੀ ਆਈ ਸੀ ਪੰਜਾਬ 'ਚ। ਪੰਜਾਬ ਪਾਈਏ, ਇਹ ਆਸ ਰੱਖਦੇ ਹਾਂ ਤੁਹਾਡੇ ਤੋਂ ਵੀ ਤੁਸੀਂ ਜ਼ਰੂਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਇਸ ਆਸ ਨਾਲ ਕਿ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ, ਆਪਣੀਆਂ ਕੀਮਤੀ ਵੋਟਾਂ ਪਾ ਕੇ ਤੱਕੜੀ ਦੇ ਨਿਸ਼ਾਨ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓਗੇ, ਇਹ ਆਸ ਨਾਲ ਤੁਹਾਡਾ ਧੰਨਵਾਦ ਕਰਦਾ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦੇ ਵੀ ਮੈਂ ਮਾਫੀ ਮੰਗਦਾ ਕਿ ਤੁਹਾਨੂੰ ਬਹੁਤੀ ਦੇਰ ਨਹੀਂ ਕਰਨਾ। ਮੈਂ ਇੱਕ ਬੇਨਤੀ ਕਰਨੀ ਸੀ। ਬਾਰਾਂ ਤਰੀਕ ਦਿਨ ਐਤਵਾਰ ਸ਼ਾਮ ਨੂੰ ਠੀਕ ਪੰਜ ਵਜੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਪਾਂ ਇਸ ਇਲਾਕੇ ਜਲਸਾ ਡੈਰੀ ਕੰਪਲੈਕਸ ਦੇ ਕੋਲ ਹੈ, ਡੈਰੀ ਕੰਪਲੈਕਸ ਦੇ ਚੌਂਕ 'ਚ ਰੱਖਿਆ। ਮੈਂ ਬੀਬੀਆਂ ਨੂੰ ਕਹੂੰ, ਰੱਖ ਵੀ ਇਸ ਕਰਕੇ ਲਿਆ ਕਿ ਨਾ ਸ਼ਾਮ ਦੀ ਰੋਟੀ ਦਾ ਟਾਈਮ ਹੈ, ਚਾਹ ਪੀਤੀ ਹੋਣੀ ਹੈ। ਤੁਸੀਂ ਵੀ ਭੈਣੋ ਉੱਥੇ ਚੰਗੀ ਵੱਡੀ ਗਿਣਤੀ ਜਾਣਾ, ਵੀਰੋ ਤੁਸੀਂ ਵੀ ਆਉਣਾ, ਐਤਵਾਰ ਦਾ ਦਿਨ ਹੈ। ਆਪਾਂ ਇੱਕ ਵਾਰੀ ਮੈਸੇਜ ਦਈਏ। ਅੱਜ ਦੇ ਜਿਹੜਾ ਇਹ ਨਿਜ਼ਾਮ ਆ, ਉਹਦੇ ਵਿੱਚ ਤਾਂ ਨਾ ਤੁਹਾਡੇ ਤੱਕ ਹੈ, ਹਜੂਰ ਸਾਹਿਬ ਤੇ ਕਰ ਲਿਆ, ਪਟਨਾ ਸਾਹਿਬ ਤੇ ਕਰ ਲਿਆ, ਦਿੱਲੀ ਤੇ ਕਰ ਲਿਆ, ਪੰਜਾਬ ਦੀ ਕਮੇਟੀ ਤੋੜ ਕੇ ਹਰਿਆਣੇ ਦੀ ਬਣਾ ਦਈਏ, ਹੁਣ ਅੰਮ੍ਰਿਤਸਰ ਤੇ ਅੱਖ ਰੱਖਦੇ ਆ।
ਠੇਕੇਦਾਰ ਸਾਹਿਬ, ਆ ਜਾਓ ਇੱਧਰ ਨੂੰ, ਆ ਜਾਓ ਸਟੇਜ ਵੱਲ ਨੂੰ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਕਿ ਹਲਕਾ ਪੱਛਮ ਦੇ ਵਿੱਚ ਜਿਹੜੀ ਕਿ ਵਾਰਡ ਨੰਬਰ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ, ਅੰਗਰੇਜ਼ ਸਿੰਘ ਸੰਧੂ ਜੀ ਨੇ ਰੱਖੀ ਹੈ ਮੀਟਿੰਗ,
ਦੇਖੋ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਹੁਣ ਆਰ ਬਾਈ ਬਾਈ ਬਲਾਕ ਦੇ ਵਿੱਚ ਮੀਟਿੰਗ ਹੋਈ ਆ, ਬੜਾ ਭਰਵਾਂ ਇਕੱਠ ਸੀ, ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕ ਬੜੇ ਖੁਸ਼ ਤੇ ਅਕਾਲੀ ਦਲ ਤੇ ਭਰੋਸਾ ਕਰ ਰਹੇ ਨੇ, ਅਕਾਲੀ ਦਲ ਨੂੰ ਵੋਟ ਪਾਉਣ ਲਈ ਤਿਆਰ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤ।
ਅੱਜ ਕੀ ਕਹਿਣਾ ਚਾਹੁੰਦੇ ਲੁਧਿਆਣਾ ਵਾਸਤੇ?
ਮੈਂ ਤਾਂ ਇਹੀ ਕਹਿਣਾ ਵੀ ਲੁਧਿਆਣਾ ਵੀ ਬਣਨ, ਬਸ ਲੁਧਿਆਣੇ ਵਾਲੇ ਲੁਧਿਆਣੇ ਵੀ ਬਣਨ, ਲੁਧਿਆਣੇ ਦੇ ਬੰਦੇ ਨੂੰ ਚੁਣ ਲੈਣ।
ਹਾਂਜੀ ਸੰਧੂ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਕਿ ਅੱਜ ਰਣਜੀਤ ਢਿੱਲੋਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਚੁਣੇ ਆ ਲੁਧਿਆਣੇ ਤੋਂ ਲੋਕ ਸਭਾ ਅੱਜ ਆ ਰਹੇ ਤੇ ਤੁਹਾਡੇ ਬਾਈ ਲੱਖ ਪਹੁੰਚੇ ਨੇ, ਕੀ ਕਹਿਣਾ ਤੁਸੀਂ ਵਾਰਡ ਇੰਚਾਰਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇਲਾਕਾ ਪੁਰਾਣਾ ਵਾਰਡ ਨੰਬਰ ਅਠੱਤਰ, ਨਵਾਂ ਵਾਰਡ ਨੰਬਰ ਚੌਂਹਠ, ਵਾਈ ਬਲਾਕ ਰਿਸ਼ੀ ਨਗਰ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਮੁੱਚੀ ਜਥੇਬੰਦੀ ਵੱਲੋਂ ਪਾਰਟੀ ਦੇ ਜੋ ਉਮੀਦਵਾਰ ਸਾਡੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਉਹਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਨੁੱਕੜ ਮੀਟਿੰਗਾਂ ਅਸੀਂ ਸਿਲਸਿਲਾ ਸ਼ੁਰੂ ਕੀਤਾ ਤੇ ਅੱਜ ਦੀ ਇਹ ਤੀਸਰੀ ਸਾਡੀ ਨੁੱਕੜ ਮੀਟਿੰਗ ਆ। ਔਰ ਅਸੀਂ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ, ਨੁੱਕੜ ਮੀਟਿੰਗਾਂ, ਉਹ ਉੱਥੇ ਉਹੀ ਕਰ ਰਹੇ ਹਾਂ ਜਿਸ ਮੁਹੱਲੇ ਦੇ ਵਿੱਚ ਕਰਦੇ ਹਾਂ, ਉਸ ਮੁਹੱਲੇ ਦੀ ਸੰਗਤ ਨੂੰ ਹੀ ਜ਼ਿਆਦਾਤਰ ਅਸੀਂ ਬੁਲਾਉਂਦੇ ਹਾਂ। ਤੇ ਸਾਡੇ ਇਸ ਵਾਈ ਬਲਾਕ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਆਈਆਂ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ ਨੂੰ, ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੂੰ, ਸਮੁੱਚੀ ਪਾਰਟੀ ਨੂੰ ਕਿ ਅਸੀਂ ਆਪਣੇ ਜਿਹੜਾ ਇਲਾਕਾ ਹੈ ਹੈਬੋਵਾਲ ਦਾ, ਇੱਥੋਂ ਵੱਡੀ ਲੀਡ ਦੇ ਨਾਲ ਜਿਹੜਾ ਵਾ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾ ਕੇ ਜਿਹੜਾ ਲੋਕ ਸਭਾ ਦੇ ਵਿੱਚ ਭੇਜਾਂਗੇ। ਇਸ ਗੱਲ ਦਾ ਯਕੀਨ ਦਿਵਾਉਂਦੇ ਹੋਏ ਆਈ ਸੰਗਤ ਦਾ ਵੱਡੀ ਗਿਣਤੀ ਦੇ ਵਿੱਚ ਤੁਸੀਂ, ਮੈਂ ਭੈਣ ਜੀ ਨਾਲ ਕਹਾਂਗੇ ਕੈਮਰਾ ਸੰਗਤ ਤੇ ਵੀ ਮਾਰ ਦਿਓ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।